ਦੇਖੋ ਜੀ, ਅਸੀਂ ਧੰਨਵਾਦ ਕਰਨੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪੰਜਾਬ ਔਰ ਹਿਮਾਚਲ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਵੀ ਹੜ੍ਹ ਆਏ ਔਰ ਹੜ੍ਹਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਉਹਨੂੰ ਨੁਕਸਾਨ ਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਉਹ ਕੱਲ੍ਹ ਦੌਰਾ ਕਰਕੇ ਗਏ ਨੇ ਔਰ 1600 ਕਰੋੜ ਰੁਪਈਆ ਜਿਹੜਾ ਹੈਗਾ ਉਹ ਪੰਜਾਬ ਨੂੰ ਦੇ ਕੇ ਗਏ ਨੇ।
ਇਹ ਸਹੀ ਜਗ੍ਹਾ ਤੇ ਲੱਗੇਗਾ?
ਦੇਖੋ, ਕੱਲ੍ਹ ਮੋਦੀ ਜੀ ਨੇ ਗੱਲ ਕਹੀ ਹੈ ਕਿ 12,000 ਕਰੋੜ ਰੁਪਈਆ, 12,000 ਕਰੋੜ ਰੁਪਈਆ ਪੰਜਾਬ ਸਰਕਾਰ ਦੇ ਕੋਲ ਪਹਿਲੋਂ ਹੀ ਜਦੋਂ ਕੋਈ ਆਪਦਾ ਆਉਂਦੀ ਉਹਦਾ ਇਹਨਾਂ ਨੇ ਦਿੱਤਾ ਹੁੰਦਾ ਜੀ, ਔਰ ਇਹਨਾਂ ਕੋਲ 12,000 ਕਰੋੜ ਰੁਪਈਆ ਪਹਿਲਾਂ ਪਿਆ ਹੈ। ਇਹ ਗੁੰਮਰਾਹ ਕਰ ਰਹੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਨੂੰ। ਜੇ 12,000 ਕਰੋੜ ਰੁਪਈਆ ਪਹਿਲੋਂ ਇਹਨਾਂ ਕੋਲ ਪਿਆ ਸੀ ਤੇ ਇਹਨਾਂ ਨੇ ਕਿਉਂ ਨਹੀਂ ਜਿਹੜੇ ਬੰਨ੍ਹ ਸੀ ਉਹ ਪੱਕੇ ਕੀਤੇ ਗਏ, ਜਾਂ ਜਿਹੜੇ ਦਰਿਆ ਨੇ ਉਹਨਾਂ ਦੀ ਕਿਉਂ ਨਹੀਂ ਸਫਾਈ ਕੀਤੀ ਗਈ? ਦੇਖੋ, 88 ਤੋਂ ਬਾਅਦ 'ਚ ਜਿਹੜੇ ਹੜ੍ਹ ਆਏ ਨੇ, ਉਹ 23 ਦੇ ਵਿੱਚ ਥੋੜ੍ਹਾ ਜਿਹਾ ਮੀਂਹ ਦੇ ਆਇਆ ਹੜ੍ਹ, ਔਰ ਉਹਦੇ 'ਚ ਵੀ 23 ਦੇ ਵਿੱਚ ਵੀ ਸਰਕਾਰ ਇਹਨਾਂ ਦੀ ਸੀ ਔਰ ਉਦੋਂ ਵੀ ਨੁਕਸਾਨ ਹੋਇਆ। ਔਰ ਅੱਜ 25 ਦੇ ਵਿੱਚ ਦੁਬਾਰਾ ਜਿਸ ਤਰੀਕੇ ਦੇ ਨਾਲ ਹੜ੍ਹ ਆਏ ਨੇ ਔਰ ਸਾਡੇ ਪੰਜਾਬ ਦਾ ਨੁਕਸਾਨ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਜੇ 12,000 ਕਰੋੜ ਰੁਪਈਆ ਇਹਨਾਂ ਕੋਲ ਪਿਆ ਸੀ, ਇਹ ਕਹਿੰਦੇ ਜੀ ਪੈਸਾ ਸਾਨੂੰ ਸਿੱਧਾ ਦੇ ਦਿਓ ਐਡਾਂ ਦੇ ਲਗਾਉਣ ਵਾਸਤੇ, ਜੇਬਾਂ 'ਚ ਪਾਉਣ ਵਾਸਤੇ, ਪੰਜਾਬ ਨੂੰ ਲੁੱਟਣ ਵਾਸਤੇ, ਕਿਉਂਕਿ ਦਿੱਲੀਓਂ ਇਹ ਕੇਜਰੀਵਾਲ ਐਂਡ ਕੰਪਨੀ ਡਾਕੂਆਂ ਦੀ, ਚੋਰਾਂ ਦੀ ਇੱਕ ਟੋਲਾ ਇਕੱਠਾ ਹੋ ਕੇ ਪੰਜਾਬ ਨੂੰ ਲੁੱਟਣਾ ਚਾਹੁੰਦਾ ਹੈ। ਕੱਲ੍ਹ ਕੁਛ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ ਜੀ, ਇਹ ਜਿਹੜੀ ਸੈਂਟਰ ਸਰਕਾਰ ਪੈਸੇ ਦਿੰਦੀ ਹੈ, ਉਹ ਸ਼ਰਤਾਂ ਲਗਾ ਕੇ ਦਿੰਦੀ ਹੈ। ਵੀ ਸ਼ਰਤਾਂ ਲਗਾ ਕੇ ਜਿਸ ਚੀਜ਼ ਵਾਸਤੇ ਪੈਸਾ ਦਿੱਤਾ ਜਾਂਦਾ ਹੈ, ਪੈਸਾ ਤਾਂ ਉੱਥੇ ਲੱਗਣਾ ਚਾਹੀਦਾ। ਜੇ ਪੈਸਾ ਮਕਾਨ ਵਾਸਤੇ ਬਣਾਉਣ ਵਾਸਤੇ ਤੁਹਾਨੂੰ ਦੇ ਰਹੇ ਨੇ ਤੇ ਤੁਸੀਂ ਉਹਨਾਂ ਦੀਆਂ ਕਾਰਾਂ ਲੈ ਲਓਗੇ। ਜੇ ਜ਼ਿਮੀਂਦਾਰਾਂ ਨੂੰ ਕੋਈ ਪੈਸਾ ਜ਼ਿਮੀਂਦਾਰਾਂ ਦੇ ਖਜ਼ਾਨੇ ਜਾਣਾ ਚਾਹੀਦਾ ਹੈ, ਜ਼ਿਮੀਂਦਾਰਾਂ ਵਾਸਤੇ ਪੈਸੇ ਤੁਹਾਨੂੰ ਦੇਵਾਂਗੇ ਤੇ ਤੁਸੀਂ ਆਪਣੀ ਐਡਾਂ ਤੇ ਪੈਸੇ ਲਗਾ ਦਿਓਗੇ, ਤੇ ਫਿਰ ਸੈਂਟਰ ਕਿੱਦਾਂ ਬਰਦਾਸ਼ਤ ਕਰੇਗਾ? ਕੱਲ੍ਹ ਗੁਰਦਾਸਪੁਰ ਦੇ ਵਿੱਚ ਜ਼ਿਮੀਂਦਾਰ ਵੀਰਾਂ ਨੇ ਗੱਲ ਕਹੀ ਵੀ 23 ਦੇ ਵਿੱਚ ਵੀ ਜਿਹੜਾ ਪਾਣੀ ਆਇਆ ਸੀ, ਸਾਨੂੰ ਉਹਦੇ ਵੀ ਪੈਸੇ ਨਹੀਂ ਮਿਲੇ। ਜਦੋਂ ਕਿ ਭਗਵੰਤ ਮਾਨ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸਨ, ਬੱਕਰੀ ਦੇ ਵੀ ਪੈਸੇ ਮਿਲਣਗੇ ਤੇ ਇੱਕ ਇੱਕ ਚੀਜ਼ ਦੇ ਤੁਹਾਨੂੰ ਪੈਸੇ ਦਿੱਤੇ ਜਾਣਗੇ, ਤੇ ਅੱਜ ਤੱਕ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ। ਤੇ ਉਹਨੂੰ ਦੇਖਦੇ ਹੋਏ ਦੇਖੋ, ਸੈਂਟਰ ਸਰਕਾਰ ਕੋਲ ਜੇ ਪੈਸਾ ਆਉਣਾ ਤੇ ਉਹ ਤੇ ਲਿਖ ਕੇ ਭੇਜੇਗੀ ਨਾ ਵੀ ਜਿਸ ਚੀਜ਼ ਦਾ ਜਿਹਦਾ ਕੋਈ ਨੁਕਸਾਨ ਹੋਵੇ, ਪੈਸੇ ਉਹਨੂੰ ਮਿਲਣੇ ਚਾਹੀਦੇ ਨੇ। ਅੱਜ ਜ਼ਿਮੀਂਦਾਰਾਂ ਦਾ, ਮੇਰੇ ਵੀਰਾਂ ਦਾ ਨੁਕਸਾਨ ਹੋਇਆ ਵੇ, ਜੇ ਉਹਨਾਂ ਦਾ ਜ਼ਮੀਨਾਂ ਰੁੜ੍ਹ ਗਈਆਂ, ਰੇਤਾ ਜੰਮ ਗਿਆ, ਤੇ ਉਹ ਰੇਤਾ ਕੱਢਣ ਵਾਸਤੇ ਪੈਸੇ ਚਾਹੀਦੇ ਨੇ, ਉਹਦੇ 'ਤੇ ਪੈਸੇ ਲੱਗਣੇ ਚਾਹੀਦੇ ਨੇ। ਜੇ ਉਹਨਾਂ ਦੇ ਮਕਾਨ ਟੁੱਟ ਗਏ ਤੇ ਉਹਨਾਂ ਨੂੰ ਮਕਾਨ ਬਣਾਉਣ ਵਾਸਤੇ ਪੈਸੇ ਮਿਲਣੇ ਚਾਹੀਦੇ ਨੇ। ਜੇ ਉਹਨਾਂ ਦੀਆਂ ਗਊਆਂ ਮੱਝਾਂ ਮਰ ਗਈਆਂ ਜਾਂ ਰੁੜ੍ਹ ਗਈਆਂ, ਉਹਦੇ ਪੈਸੇ ਮਿਲਣੇ ਚਾਹੀਦੇ ਨੇ। ਇਹ ਕਹਿੰਦੇ ਨਾ, ਇਹ ਨਾ ਲਿਖ ਕੇ ਦਿਓ, ਸਾਨੂੰ ਤੇ ਸਿੱਧੇ ਪੈਸੇ ਪਕੜਾ ਦਿਓ ਔਰ ਅਸੀਂ ਆਪਣੀਆਂ ਜੇਬਾਂ 'ਚ ਪਾਈਏ ਤੇ ਪੰਜਾਬ ਤੋਂ ਫੁਰ ਹੋ ਜਾਈਏ। ਔਰ ਇਹ ਮੋਦੀ ਜੀ ਨਹੀਂ ਹੋਣ ਦੇਣਗੇ।
ਕਿਸ ਤਰ੍ਹਾਂ ਉਹਨਾਂ ਨੂੰ ਜਾਇਜ਼ਾ ਮਿਲੇਗਾ, ਮੁਆਵਜ਼ਾ ਕਿਸ ਤਰ੍ਹਾਂ ਮਿਲੇਗਾ?
ਦੇਖੋ, ਕੱਲ੍ਹ ਕਿਸਾਨ ਵੀਰਾਂ ਨੇ ਗੱਲ ਕਹੀ ਹੈ ਕਿ ਮੋਦੀ ਜੀ, ਇਹਨਾਂ ਨੂੰ ਪੈਸਾ ਨਾ ਦੇਣਾ, ਪੈਸਾ ਡਾਇਰੈਕਟ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨੁਕਸਾਨ ਹੋਏ ਨੇ, ਉਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਮਿਲਣਾ ਵੀ ਚਾਹੀਦਾ ਹੈ, ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ ਹੈ। ਮੋਦੀ ਜੀ ਨੇ ਪ੍ਰੋਮਿਸ ਕੀਤਾ ਹੈ ਵੀ ਸਾਰਿਆਂ ਨੂੰ ਜਿਹਦਾ ਜਿਹਦਾ ਨੁਕਸਾਨ ਹੋਏਗਾ, ਹਰ ਚੀਜ਼ ਦਾ ਪੈਸਾ ਮਿਲੇਗਾ। ਉਹਦਾ ਟੋਟਲ ਲਗਾਉਣਾ ਪਏਗਾ, ਉਹਦਾ ਸਾਰਾ ਅਫਸਰਾਂ ਦੀਆਂ ਡਿਊਟੀ ਲਗਾਤੀਆਂ ਨੇ ਵੀ ਕਿੰਨੀਆਂ ਮੱਝਾਂ ਮਰ ਗਈਆਂ, ਕਿੰਨੇ ਮਕਾਨ ਢਹਿ ਗਏ, ਕਿੰਨੇ ਦੇ ਫਸਲਾਂ ਰੁੜ੍ਹ ਗਈਆਂ, ਕਿੰਨੇ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਹਰ ਚੀਜ਼ ਦਾ ਟੋਟਲ ਲੱਗਦਾ ਔਰ ਉਹਦੇ ਮੁਤਾਬਕ ਹੀ ਸਾਰਿਆਂ ਨੂੰ ਪੈਸਾ ਉਹਨਾਂ ਨੂੰ ਡਾਇਰੈਕਟ ਲੋਕਾਂ ਨੂੰ ਮਿਲਣਾ ਚਾਹੀਦਾ। ਸਾਡੀ ਵੀ ਮੰਗ ਇਹੋ ਹੀ ਹੈ ਵੀ ਮੋਦੀ ਜੀ ਨੂੰ ਵੀ ਜਿਹੜਾ ਪੈਸਾ ਹੈ, ਜਿਹੜੇ ਜ਼ਿਮੀਂਦਾਰ ਭਰਾ ਦਾ ਨੁਕਸਾਨ ਹੋਏ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਨਾ ਕਿ ਇਹ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੈਸਾ ਦੇ ਕੇ ਤੇ ਐਡਾਂ ਦੇ ਪੈਸੇ ਲੱਗ ਜਾਣ ਜਾਂ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਜਾਂ ਮੰਤਰੀਆਂ ਦੀ ਜੇਬਾਂ ਭਰੀਆਂ ਜਾਣ। ਜੇ ਮਾਈਨਿੰਗ, ਜ਼ਿਮੀਂਦਾਰ ਕੱਲ੍ਹ ਕਹਿ ਰਹੇ ਸੀ ਮੈਕਸੀਮਮ ਜਿਹੜਾ ਨੁਕਸਾਨ ਹੋਇਆ ਜੀ ਮਾਈਨਿੰਗ ਦਾ, ਇਹ ਹਜ਼ਾਰਾਂ ਕਰੋੜਾਂ ਰੁਪਏ ਦੀਆਂ ਹੇਰਾਫੇਰੀਆਂ ਪੁਰਾਣੀਆਂ ਸਰਕਾਰਾਂ ਨੂੰ ਗੱਲਾਂ ਕਰਦੇ ਸੀ ਔਰ ਸਭ ਤੋਂ ਜ਼ਿਆਦਾ ਮਾਈਨਿੰਗ ਅੱਜ ਹੋਈ ਹੈ ਤੇ ਇਹਨਾਂ ਦੀ ਸਰਕਾਰ ਦੇ ਟਾਈਮ ਹੋਈ ਹੈ। ਸਰਕਾਰ ਦੇ ਖਜ਼ਾਨੇ 'ਚ ਪੈਸਾ ਨਹੀਂ ਗਿਆ, ਇਹਨਾਂ ਦੇ ਮੰਤਰੀਆਂ ਦੀ ਜੇਬਾਂ ਭਰੀਆਂ ਗਈਆਂ ਨੇ। ਔਰ ਕੱਲ੍ਹ ਮੋਦੀ ਜੀ ਨੂੰ ਲੋਕਾਂ ਨੇ, ਜ਼ਿਮੀਂਦਾਰਾਂ ਨੇ ਇਸ ਚੀਜ਼ ਦਾ ਗਿਲਾ ਕੀਤਾ ਹੈ ਵੀ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। 23 ਦੇ ਵਿੱਚ ਪੈਸੇ ਜਿਹੜੇ ਸੈਂਟਰ ਸਰਕਾਰ ਵੱਲੋਂ ਆਏ, ਉਹ ਵੀ ਨਹੀਂ ਦਿੱਤੇ ਗਏ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਜਿਹੜੀ ਇਹਨਾਂ ਨੇ ਮਾਈਨਿੰਗ ਕੀਤੀ ਹੈ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਮੈਂ ਅੱਜ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਦੇਖੋ, ਜਿਸ ਤਰੀਕੇ ਦੇ ਨਾਲ ਜਿੰਨਾ ਅੱਜ ਮੇਰੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਹੋਇਆ, ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਂਦਾ। ਇਹ ਨੁਕਸਾਨ, ਜਿੰਨਾ ਨੁਕਸਾਨ ਹੋਇਆ ਹੈ, ਇਹਨਾਂ ਦੇ ਐਮਐਲਏ ਨੂੰ ਔਰ ਇਹਨਾਂ ਦੇ ਅਫਸਰਾਂ ਨੂੰ, ਜਿਹੜੇ ਜਿਹੜੇ ਅਫਸਰ ਇਹਨਾਂ ਦੇ ਜ਼ਿੰਮੇਵਾਰ ਨੇ, ਜਿਹੜੇ ਜਿਹੜੇ ਇਹਨਾਂ ਦੇ ਮੰਤਰੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਮਾਈਨਿੰਗ ਕਰਕੇ ਹਜ਼ਾਰਾਂ ਕਰੋੜਾਂ ਰੁਪਈਏ ਪੰਜਾਬ ਨੂੰ ਲੁੱਟਿਆ ਹੈ, ਇਹ ਸਲਾਖਾਂ ਦੇ ਪਿੱਛੇ ਨਜ਼ਰ ਆਉਣਗੇ। ਇਹਦੀਆਂ ਅਸੀਂ ਲਿਖ ਕੇ ਭੇਜ ਰਹੇ ਹਾਂ, ਸਾਡੇ ਸੁਨੀਲ ਜਾਖੜ ਜੀ ਸਾਡੇ ਪ੍ਰਦੇਸ਼ ਅਧਿਅਕਸ਼ ਨੇ, ਅਸ਼ਵਨੀ ਸ਼ਰਮਾ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ, ਲਿਖ ਕੇ ਭੇਜ ਰਹੇ ਹਾਂ ਕਿ ਪੁਰਾਣੀਆਂ ਇਹਨਾਂ ਦੀ ਸੀਬੀਆਈ ਦੀ ਇਨਕੁਆਇਰੀਆਂ ਹੋਣੀ ਚਾਹੀਦੀਆਂ ਨੇ। ਜੇ 12,000 ਕਰੋੜ ਰੁਪਈਆ ਇਹਨਾਂ ਦੇ ਕੋਲ ਪਿਆ, ਜੋ ਕਿੱਥੇ ਹੈਗਾ, ਇਹਨਾਂ ਨੇ ਕਿਉਂ ਨਹੀਂ ਲਗਾਏ? ਜੇ ਅੱਜ ਉਹ ਪੈਸੇ ਵਰਤੇ ਹੁੰਦੇ, ਸਹੀ ਤਰੀਕੇ ਦੇ ਨਾਲ ਬੰਨਾਂ ਨੂੰ ਪੱਕਾ ਕੀਤਾ ਹੁੰਦਾ ਜਾਂ ਦਰਿਆਵਾਂ ਦੀ ਸਫਾਈਆਂ ਕੀਤੀਆਂ ਹੁੰਦੀਆਂ, ਤੇ ਅੱਜ ਇਹ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਨਹੀਂ ਸੀ ਹੋਣਾ। ਮੈਂ ਤੇ ਧੰਨਵਾਦ ਕਰਨਾ ਜ਼ਿਮੀਂਦਾਰਾਂ ਦਾ ਔਰ ਉਹਨਾਂ ਦੇ ਪਰਿਵਾਰਾਂ ਦਾ, ਜਿਨ੍ਹਾਂ ਦੇ ਆਪਣੇ ਮਕਾਨ ਢਹਿ ਗਏ, ਆਪਣੇ ਫਸਲਾਂ ਜਿਨ੍ਹਾਂ ਦੀਆਂ ਸਾਰੀਆਂ ਰੁੜ੍ਹ ਗਈਆਂ, ਉਹਨਾਂ ਦੇ ਡੰਗਰ ਜਿਹੜੇ ਨੇ ਉਹ ਰੁੜ੍ਹ ਗਏ, ਕੁਝ ਮਰ ਗਏ, ਔਰ ਉਹਦੇ ਬਾਵਜੂਦ ਵੀ ਉਹ ਬੰਨ੍ਹ ਬੰਨ੍ਹਦੇ ਰਹਿ ਗਏ। ਅੱਜ ਜੇ ਲੁਧਿਆਣਾ ਵੀ ਬਚਿਆ ਹੈ, ਤੇ ਆਪਾਂ ਸਾਰੇ ਜਾਣਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਜ਼ਿਮੀਂਦਾਰ ਭਰਾ ਮੇਰੇ ਉੱਥੇ ਦਿਨ ਰਾਤ ਲੱਗੇ ਰਹੇ। ਠੀਕ ਹੈ, ਕੁਝ ਲੋਕ ਫੋਟੋਆਂ ਖਿਚਾਉਣ ਗਏ ਨੇ, ਡਰਾਮੇ ਕਰਕੇ ਆਏ ਨੇ। ਇਹ ਡਰਾਮੇ ਕਰਨ ਦਾ ਟਾਈਮ ਨਹੀਂ ਹੈਗਾ, ਇਹ ਕੰਮ ਕਰਨ ਦਾ ਟਾਈਮ ਸੀ। ਜਿਸ ਤਰੀਕੇ ਦੇ ਨਾਲ ਜ਼ਿਮੀਂਦਾਰ ਭਰਾਵਾਂ ਨੇ ਅੱਜ ਬੰਨ੍ਹ ਨਾ ਬੰਨ੍ਹਦੇ, ਦਿਨ ਰਾਤ ਉੱਥੇ ਡਿਊਟੀ ਨਾ ਦਿੰਦੇ, ਤੇ ਅੱਜ ਤੁਹਾਡਾ ਲੁਧਿਆਣਾ ਵੀ ਨਜ਼ਰ ਨਹੀਂ ਸੀ ਆਉਣਾ। ਲੁਧਿਆਣੇ ਸਭ ਤੋਂ ਵੱਡਾ ਨੁਕਸਾਨ ਹੋਣਾ ਸੀ, ਜੇ ਬਚਿਆ ਤੇ ਉਹਨਾਂ ਜ਼ਿਮੀਂਦਾਰਾਂ ਦੀ ਬਦੌਲਤ, ਉਹਨਾਂ ਦੇ ਪਰਿਵਾਰਾਂ ਦੀ ਬਦੌਲਤ, ਜਿਨ੍ਹਾਂ ਦੇ ਘਰ ਬੱਚੇ ਵੀ, ਬੱਚਿਆਂ ਸਮੇਤ ਜਿਨ੍ਹਾਂ ਨੇ ਸਾਡੇ ਸਾਰਿਆਂ ਦੀ ਜਾਨਾਂ ਬਚਾਈਆਂ ਨੇ।
ਪਰ ਦੇਖਿਆ ਜਾ ਰਿਹਾ ਕਈ ਨਾ ਖੁਸ਼ ਹਨ, ਮੋਦੀ ਵੱਲੋਂ ਪੈਸਾ ਭੇਜਿਆ ਗਿਆ ਲੇਕਿਨ ਲੋਕ ਖੁਸ਼ ਨਹੀਂ ਹੈਗੇ, ਇਹ ਕੀ ਮਤਲਬ ਹੈ?
ਦੇਖੋ, ਲੋਕਾਂ ਨੂੰ ਪੈਸੇ ਜਦੋਂ ਮਿਲਣਗੇ, ਲੋਕ ਖੁਸ਼ ਹੋਣਗੇ। ਜੇ ਨਹੀਂ ਖੁਸ਼ ਹੈਗੇ ਤੇ ਉਹ ਆਮ ਆਦਮੀ ਪਾਰਟੀ ਦੇ ਲੁਟੇਰੇ ਲੋਕ ਖੁਸ਼ ਨਹੀਂ ਹੈਗੇ, ਜਿਨ੍ਹਾਂ ਦੀ ਜੇਬਾਂ 'ਚ ਪੈਸੇ ਨਹੀਂ ਜਾਣੇ। ਉਹਨਾਂ ਨੂੰ ਚਿੰਤਾ ਸੀ, ਉਹਨਾਂ ਨੂੰ ਇੱਕੋ ਹੀ ਉਹਨਾਂ ਦਾ ਟਾਰਗੇਟ ਸੀ, ਉਹਨਾਂ ਦਾ ਜ਼ਮੀਨਾਂ ਬਰਬਾਦ ਹੋ ਗਈਆਂ, ਜ਼ਿਮੀਂਦਾਰਾਂ ਦੇ ਮਕਾਨ ਰੁੜ੍ਹ ਗਏ, ਉਹਨਾਂ ਦੀ ਮੱਝਾਂ ਗਾਵਾਂ ਰੁੜ੍ਹ ਗਈਆਂ, ਉਹਦੀ ਚਿੰਤਾ ਘੱਟ ਏ। ਉਹਨਾਂ ਨੂੰ ਇਹ ਵੀ ਸਾਨੂੰ 20,000, 50,000 ਕਰੋੜ ਰੁਪਈਆ ਕਿਉਂ ਨਹੀਂ ਸਾਡੀ ਜੇਬਾਂ 'ਚ ਆ ਗਿਆ, ਕਿਉਂ ਨਹੀਂ ਸਾਨੂੰ ਮੋਦੀ ਡਾਇਰੈਕਟ ਪੈਸੇ ਦੇ ਕੇ ਗਏ? ਉਹਨਾਂ ਨੂੰ ਅੱਜ ਗੁੱਸਾ ਹੈ ਤੇ ਇਸ ਗੱਲ ਦਾ ਗੁੱਸਾ ਹੈ ਵੀ ਇਹ ਡਾਇਰੈਕਟ ਪੈਸੇ ਕਿਉਂ ਨਹੀਂ ਦੇ ਰਹੇ, ਸ਼ਰਤਾਂ ਨਾਲ ਕਿਉਂ ਦੇ ਰਹੇ ਨੇ। ਅਸੀਂ ਸ਼ਰਤਾਂ ਨਹੀਂ ਲਗਾ ਰਹੇ, ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜਾ ਪੈਸਾ ਉੱਪਰੋਂ ਸੈਂਟਰ ਸਰਕਾਰ ਵੱਲੋਂ ਆਉਣਾ ਹੈ, ਜਿਨ੍ਹਾਂ ਲੋਕਾਂ ਦੇ ਨੁਕਸਾਨ ਹੋਏ ਨੇ, ਜਿਹੜੇ ਕਿਸਾਨ ਵੀਰਾਂ ਦੇ ਨੁਕਸਾਨ ਹੋਏ ਨੇ, ਉਹਨਾਂ ਨੂੰ ਪੈਸਾ ਮਿਲਣਾ ਚਾਹੀਦਾ ਹੈ, ਉਹਨਾਂ ਦੇ ਭਰਪਾਈ ਹੋਣੀ ਚਾਹੀਦੀ ਹੈ, ਨਾ ਕਿ ਡਾਇਰੈਕਟ ਪੈਸਾ ਦੇ ਕੇ ਇਹਨਾਂ ਦੀ ਜੇਬਾਂ, ਇਹਨਾਂ ਦੇ ਮੰਤਰੀ ਦੀ ਜੇਬਾਂ ਭਰ ਜਾਣ ਜਾਂ ਇਹਨਾਂ ਦੇ ਅਫਸਰ ਜਿਹੜੇ ਨੇ ਉਹ ਜੇਬਾਂ ਭਰ ਜਾਣ।